ਜੇ ਤੁਹਾਨੂੰ ਜਮਾ ਸਸਤਾ bullet ਚਾਹੀਦਾ ਜੀ, ਜਮਾ ਸਸਤੀ ਗੱਡੀ ਚਾਹੀਦੀ ਹੈ, ਜਮਾ ਸਸਤੀ ਬੈਟਰੀ ਵਾਲੀ ਸਕੂਟਰੀ ਚਾਹੀਦੀ ਹੈ, ਤਾਂ ਤੁਹਾਡੇ ਖਾਤਰ ਆਪਾਂ ਇਹ ਸਪੈਸ਼ਲ ਵੀਡੀਓ ਅੱਜ ਲੈ ਕੇ ਪਹੁੰਚੇ ਹਾਂ ਜੀ। ਤੁਹਾਨੂੰ ਸਾਰਾ ਕੁਝ ਆਪਾਂ ਵੀਡੀਓ 'ਚ ਕੱਲੀ ਕੱਲੀ ਚੀਜ਼ ਦੱਸਾਂਗੇ, ਫੋਟੋਆਂ 'ਚ ਸਾਰਾ ਕੁਝ ਦਿਖਾਵਾਂਗੇ ਜੀ। ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਦਾ ਤੁਸੀਂ WhatsApp number note ਕਰ ਲਓ, ਨੌਂ ਚਾਰ ਛੇ ਛੇ ਨੌਂ ਉਨੱਤੀ ਚਾਰ ਅੱਠ ਅੱਠ। ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਵੀਡੀਓ ਜਾਣਕਾਰੀ ਫੋਟੋਆਂ ਫ੍ਰੀ ਚ ਐਡ ਤੁਸੀਂ ਲਵਾ ਸਕਦੇ ਹੋ ਜੀ। ਗੱਲ ਕਰਾਂਗੇ ਸਭ ਤੋਂ ਪਹਿਲੀ ਗੱਡੀ ਦੀ। ਕਈ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ, ਸਾਰੀ ਵਾਰੀ ਸਿਰ ਆਪਾਂ ਗੱਲ ਕਰਾਂਗੇ। ਦੋ ਹਜ਼ਾਰ ਦਸ ਮਾਡਲ ਗੱਡੀ ਆਪਾਂ ਇਹ ਤੁਹਾਨੂੰ ਦਿਖਾ ਰਹੇ ਹਾਂ ਜੀ, ਸਵਿਫਟ ਡਿਜ਼ਾਇਰ ਗੱਡੀ ਹੈ। ਇੱਕ ਵਾਰੀ ਪਹਿਲਾਂ ਗੱਡੀ ਦੀ ਕੰਡੀਸ਼ਨ ਚੈੱਕ ਕਰੋ ਜੀ। ਤੇ ਬੰਪਰ ਜਿਹੜਾ ਮੂਹਰਲਾ ਸੀ ਉਹ ਨਵਾਂ ਇਹਨਾਂ ਨੇ ਲਵਾਇਆ ਤੇ ਜਿਵੇਂ ਆਉਂਦਾ ਗਾ ਉਵੇਂ ਹੀ ਇਹਨਾਂ ਨੇ ਲਵਾਤਾ, ਕੋਈ ਰੰਗ ਨਹੀਂ ਕਰਵਾਇਆ ਜੀ। ਜੇ ਇਹਨੂੰ ਆਪਾਂ ਰੰਗ ਕਰਵਾਤਾ ਤਾਂ ਗੱਡੀ ਸਾਰੀ ਇੱਕ ਮਿੱਕ ਹੋ ਜੂਗੀ ਚਿੱਟੇ ਰੰਗ ਦੀ ਤੇ ਵਧੀਆ ਸੋਹਣੀ ਲੱਗੂਗੀ। ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ, ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਆ, ਸਟਾਰਟ ਕਰਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ ਜੀ। ਮਾਨਸਾ ਮਾਲਕ ਦਾ ਏਰੀਆ ਗਾ ਤੇ ਡਿਮਾਂਡ ਹੈਗੀ ਆ ਜੀ ਇੱਕ ਲੱਖ ਚਾਲੀ ਹਜ਼ਾਰ ਰੁਪਿਆ। ਦਸ ਮਾਡਲ ਗੱਡੀ ਆ ਤੇ ਕੰਡੀਸ਼ਨ ਤੁਸੀਂ ਸਾਰੀ ਦੇਖ ਲਈ ਤੇ ਨੰਬਰ ਸਕਰੀਨ ਤੇ ਆ ਜੀ ਮਾਲਕ ਦਾ। ਜੇ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਤਾਂ ਮਾਲਕ ਨਾਲ ਸਿੱਧੀ ਡਾਇਰੈਕਟ ਗੱਲ ਕਰੋ ਜੀ। ਨੰਬਰ ਤੁਹਾਨੂੰ ਸਕਰੀਨ ਤੇ ਦੇ ਹੀ ਦਿੱਤਾ, ਕਰ ਲਓ ਜੀ ਹੁਣ ਗੱਲਬਾਤ ਜੇ ਕੋਈ ਖਰੀਦਣ ਦਾ ਹੈਗਾ ਚਾਹਵਾਨ। ਸਵਿਫਟ ਡਿਜ਼ਾਇਰ ਆਪਾਂ ਇੱਕ ਹੋਰ ਤੁਹਾਨੂੰ ਦਿਖਾ ਰਹੇ ਹਾਂ ਜੀ। ਆਹ ਗੱਡੀ ਸਵਿਫਟ ਡਿਜ਼ਾਇਰ V D I ਆ, ਦੋ ਹਜ਼ਾਰ ਤੇਰਾਂ ਮਾਡਲ ਹੈ ਇਹਦਾ ਤੇ ਸਾਰੀ ਗੱਡੀ ਆਲਮੋਸਟ ਓਰੀਜਨਲ ਮਾਲਕ ਨੇ ਦੱਸੀ ਹੈਗੀ। ਕਾਗਜ਼ ਪੱਤਰ ਜਿੰਨੇ ਵੀ ਹੁੰਦੇ ਆ ਸਾਰੇ ਕੰਪਲੀਟਡ ਆਪਾਂ ਨੂੰ ਮਿਲ ਜਾਣਗੇ। ਏਸੀ ਹੀਟਰ ਫੁੱਲ ਵਰਕਿੰਗ ਹੈ ਜੀ ਤੇ ਅਰਜੈਂਟ ਮਾਲਕ ਨੇ sale ਕਰਨੀ ਆ, ਪੈਸਿਆਂ ਦੀ ਲੋੜ ਮਾਲਕ ਨੇ ਦੱਸੀ ਹੈ ਜੀ। ਢਾਈ ਲੱਖ ਰੁਪਿਆ ਮਾਲਕ ਨੇ ਡਿਮਾਂਡ ਕਹੀ ਹੈ। ਬਾਕੀ ਕਹਿੰਦੇ ਸੀਗੇ ਮਾਲਕ ਜਿਨ੍ਹਾਂ ਦੀ ਗੱਡੀ ਹੈ ਵੀ ਰੇਟ ਮੌਕੇ ਤੇ ਕਰ ਲਾਂਗੇ, ਕੋਈ ਇਹ ਫਾਈਨਲ ਰੇਟ ਨਹੀਂ ਹੈਗਾ ਜਿਹੜਾ ਤੁਹਾਨੂੰ ਆਪਾਂ ਵੀਡੀਓ 'ਚ ਦੱਸਿਆ ਜੀ। ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ ਗੱਡੀ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਲਿਓ ਜੀ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਜਿਹੜੇ ਮਾਲਕ ਨੇ ਗੱਡੀ ਦੇ ਉਹਨਾਂ ਨੇ ਕਿਹਾ ਹੈਗਾ ਇੱਕ ਵਾਰੀ ਘਰੇ ਆਓ ਲੁਧਿਆਣੇ ਤੇ ਗੱਡੀ ਦੇਖੋ ਤੇ ਫਾਈਨਲ ਰੇਟ ਜਿਹੜਾ ਹੈਗਾ ਮੌਕੇ ਤੇ ਬਹਿ ਕੇ ਕਰ ਲਾਂਗੇ। ਨੰਬਰ ਸਕਰੀਨ ਤੇ ਆ ਮਾਲਕ ਦਾ ਨੱਬੇ ਪੰਜ ਸੌ ਤਰੇਹਠ ਨੱਬੇ ਸੱਤ ਸੌ ਉਣੰਜਾ। ਤੇ ਗੱਲ ਕਰਾਂਗੇ ਜੀ ਆਪਾਂ ਹੁਣ ਤੀਜੀ ਗੱਡੀ ਦੀ। ਆਪਣੇ ਕੋਲੇ ਸਪਾਰਕ ਗੱਡੀ ਮਾਲਕ ਨੇ sale ਵਾਸਤੇ ਭੇਜੀ ਹੋਈ ਹੈ। ਇਹ ਮਾਲਕ ਨੇ ਦੋ ਹਜ਼ਾਰ ਦਸ ਮਾਡਲ ਦੱਸੀ ਹੈ ਜੀ, ਟੌਪ ਮਾਡਲ ਗੱਡੀ ਮਾਲਕ ਨੇ ਦੱਸੀ ਹੈ ਜੀ। ਤੇ ਮਾਲਕ ਕਹਿੰਦੇ ਨੇ ਪੂਰੀ ਵਧੀਆ ਕੰਡੀਸ਼ਨ ਹੈ, ਪਾਵਰ ਸਟੀਅਰਿੰਗ ਹੈ ਤੇ ਵਿੰਡੋ ਵੀ ਪਾਵਰ ਨੇ, ਏਸੀ ਹੀਟਰ ਵਰਕਿੰਗ 'ਚ ਹੈ ਤੇ ਸਾਰੇ ਜਿੰਨੇ ਫੰਕਸ਼ਨ ਹੁੰਦੇ ਆ ਉਹ ਵੀ ਚੱਲਦੇ ਨੇ। ਮਾਲਕ ਨੇ ਦੱਸਿਆ ਕਿ ਅਠਾਰਾਂ ਤੋਂ ਉੱਤੇ ਗੱਡੀ ਐਵਰੇਜ ਦਿੰਦੀ ਹੈਗੀ ਤੇ ਰੇਟ ਬਹੁਤ ਘੱਟ ਮਾਲਕ ਨੇ ਕਿਹਾ ਹੈਗਾ, ਪਚੱਤਰ ਹਜ਼ਾਰ ਰੁਪਇਆ ਕੁੱਲ ਇੱਕ ਡਿਮਾਂਡ ਮਾਲਕ ਨੇ ਦੱਸੀ ਹੈ ਜੀ। ਮਾਲਕ ਕਹਿੰਦੇ ਨੇ ਵੀ ਘਾਟਾ ਵਾਧਾ ਕੀਤਾ ਜਾਊਗਾ, ਫਾਈਨਲ ਰੇਟ ਨਹੀਂ ਹੈਗਾ ਇਹ। ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖੋ ਜੀ। ਕੋਈ ਚਲਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਚਲਾ ਕੇ ਦੇਖੋ, ਸਟਾਰਟ ਕਰਕੇ ਦੇਖਣੀ ਗੱਡੀ ਸਟਾਰਟ ਕਰਕੇ ਦੇਖੋ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਬਾਕੀ ਪਚੱਤਰ ਹਜ਼ਾਰ ਰੁਪਿਆ ਰੇਟ ਤੁਹਾਨੂੰ ਕਿਵੇਂ ਦਾ ਲੱਗਿਆ ਸੀ, ਸਹੀ ਲੱਗਿਆ ਜਾਂ ਜ਼ਿਆਦਾ ਲੱਗਿਆ ਜਾਂ ਠੀਕ ਲੱਗਿਆ, ਕਮੈਂਟ ਕਰਕੇ ਜ਼ਰੂਰ ਆਪਦੀ ਤੁਸੀਂ ਰਾਏ ਬਾੜੀ ਦਿਓ ਜੀ। ਬਾਕੀ ਗੱਡੀ ਤੁਹਾਨੂੰ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਸੀ ਤਾਂ ਤਿਰਾਸੀ ਛੇ ਸੌ ਛੇ ਚੌਦਾਂ ਅੱਠ ਸੌ ਉਣੰਜਾ ਮਾਲਕ ਦਾ ਨੰਬਰ ਹੈ, ਕਰੋ ਜੀ ਗੱਲਬਾਤ। ਬਾਕੀ ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਦੱਸੀ ਜਾਇਓ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਵਧੀਆ ਲੱਗ ਰਹੀ ਆ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਸਪੋਰਟ ਜੇ ਤੁਸੀਂ ਕਰਨੀ ਹੈ ਜੀ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ ਜੀ। ਥੱਲੇ ਇੱਕ ਸਬਸਕ੍ਰਾਈਬ ਦਾ ਚਿੱਟੇ ਰੰਗ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਨਵੀਂ ਵੀਡੀਓ ਡੇਲੀ ਅਪਲੋਡ ਹੁੰਦੀ ਹੈ ਜੀ ਨਵੀਆਂ ਨਵੀਆਂ ਮਸ਼ੀਨਰੀਆਂ ਦੇ ਨਾਲ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫਰੀ ਚ ਆਪਾਂ ਐਡ ਲਾ ਦਾਂਗੇ ਜੀ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਵਾਰ-ਵਾਰ ਚੱਲਦਾ ਰਹਿੰਦਾ ਜੀ। ਆਪਣਾ WhatsApp number ਹੈ ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੇ ਗੱਲ ਕਰਾਂਗੇ ਆਪਾਂ bullet ਦੀ। Bullet ਮਾਲਕ ਨੇ sale ਕਰਨਾ ਹੈਗਾ ਤੇ ਪੂਰਾ ਤਿਆਰ ਮਾਲਕ ਨੇ ਕਰਵਾਇਆ ਹੋਇਆ ਸੀ। ਤੇ ਮਾਡਲ ਦੀ ਗੱਲ ਕਰੀਏ ਤਾਂ ਉੱਨੀ ਸੌ ਪਚਾਸੀ ਮਾਡਲ ਮਾਲਕ ਨੇ ਦੱਸਿਆਗਾ। ਤੇ ਬਹੁਤ ਸਾਰੇ ਡਿਮਾਂਡ ਕਰਦੇ ਹੁੰਦੇ ਆ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਵੀ ਸਾਨੂੰ ਚਾਹੀਦਾ ਪੁੱਠੇ ਗੇਅਰਾਂ ਵਾਲਾ bullet. ਪੁੱਠੇ ਗੇਅਰ ਵਾਲਾ ਪੁਰਾਣਾ bullet ਆਪਾਂ ਤੁਹਾਡੇ ਖਾਤਰ ਲੈ ਕੇ ਆਏ ਆ ਜੀ। ਬਾਕੀ ਇੱਕ ਵਾਰੀ ਚੈੱਕ ਕਰੋ ਜੀ, ਆਵਾਜ਼ ਪੂਰੀ ਵਧੀਆ ਗਈ। ਤੇ ਪੁੱਠੇ ਗੇਅਰ ਵਾਲਾ ਤੁਹਾਨੂੰ ਪਤਾ ਹੀ ਹੈ ਜੀ ਕਿਵੇਂ ਦਾ bullet ਪਹਿਲਾਂ ਹੁੰਦਾ ਸੀਗਾ। ਮਾਲਕ ਨੇ ਮੋਡੀਫਾਈ ਸਾਰਾ ਕਰਵਾਇਆ ਹੋਇਆ, ਟਾਇਰ ਪੂਰੇ ਵਧੀਆ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਤੇ ਮਾਲਕ ਜਿਹੜੇ ਆਪ ਨੇ ਉਹ ਆਰਮੀ ਦੇ ਵਿੱਚ ਨੇ। ਤੇ ਮਾਲਕ ਕਹਿੰਦੇ ਨੇ ਵੀ ਮੇਥੋਂ ਛੁੱਟੀਆਂ 'ਚ ਆਇਆ ਜਾਂਦਾ ਤੇ ਉਦੋਂ ਮਾੜਾ ਮੋਟਾ ਚਲਾਉਣਾ, ਬਾਕੀ ਘਰੇ ਐਵੇਂ ਹੀ ਖੜਾ ਰਹਿੰਦਾ ਗਾ ਤੇ ਖਰਾਬ ਹੀ ਹੋਈ ਜਾਂਦਾ। ਮਾਲਕ ਕਹਿੰਦੇ ਨੇ ਇਹ ਤੋਂ ਚੰਗਾ sale ਕਰ ਦਈਏ, ਨਹੀਂ ਤਾਂ ਖੜਾ ਖੜਾ ਖਰਾਬ ਹੀ ਹੋ ਜਾਣਾ। ਤੇ ਮਾਲਕ ਨੇ ਕਿਹਾ ਹੈਗਾ ਰੇਟ ਮੌਕੇ ਤੇ ਕੀਤਾ ਜਾਊਗਾ। ਇੱਕ ਜਿਹੜੀ ਡਿਮਾਂਡ ਮਾਲਕ ਨੇ ਦੱਸੀ ਹੈ ਉਹ ਇਹਨਾਂ ਨੇ ਪਚਾਸੀ ਹਜ਼ਾਰ ਰੁਪਈਆ ਦੱਸੀ ਹੈ ਜੀ। ਕੋਈ ਫਾਈਨਲ ਇਹ ਡਿਮਾਂਡ ਨਹੀਂ ਹੈਗੀ ਜੀ, ਫਾਈਨਲ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਨੇ ਘਾਟਾ ਵਾਧਾ ਕਰਕੇ ਅਸੀਂ sale ਕਰ ਦਾਂਗੇ। ਮਾਲਕ ਨੇ ਕਿਹਾ ਮਲੇਰਕੋਟਲੇ ਘਰੇ ਮੇਰੇ ਮੋਟਰਸਾਈਕਲ ਖੜਾ ਹੈਗਾ, ਕੋਈ ਜਾ ਕੇ ਦੇਖਣਾ ਚਾਹੁੰਦਾ ਗਾ ਤਾਂ ਜਾ ਕੇ ਵੀ ਦੇਖ ਸਕਦਾ, ਕਿਸੇ ਨੇ ਚਲਾ ਕੇ ਦੇਖਣਾ ਚਲਾ ਕੇ ਵੀ ਦੇਖ ਸਕਦਾ, ਸਟਾਰਟ ਕਰਕੇ ਦੇਖਣਾ ਸਟਾਰਟ ਕਰਕੇ ਵੀ ਦੇਖ ਸਕਦਾ ਜੀ। ਬਾਕੀ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਜੀ ਤੇ ਵੀਡੀਓ ਰਾਹੀਂ ਤੁਹਾਨੂੰ ਸਾਰਾ ਕੁਝ ਫੋਟੋਆਂ 'ਚ ਦਿਖਾਈ ਰਹੇ ਹਾਂ। ਜੇ ਕਿਸੇ ਨੂੰ ਪਸੰਦ ਹੈ ਤਾਂ ਜਾ ਕੇ ਦੇਖੋ ਮਾਲਕ ਦੇ ਘਰੇ। ਪਚਾਸੀ ਪੰਜ ਸੌ ਉਨਾਨਵੇਂ ਤੇ ਅਠੱਤਰ ਛੇ ਸੌ ਤੀਹ ਇਹ ਮਾਲਕ ਦਾ ਨੰਬਰ ਹੈ। ਕਰੋ ਜੀ ਗੱਲਬਾਤ, ਕੋਈ ਵੀ ਕਿਸੇ ਵੀ ਵੇਲੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਤੁਸੀਂ ਕਰਨਾ ਜੇ ਚਾਹੁੰਦੇ ਹੋ ਜੀ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਦੱਸੀ ਜਾਇਓ ਜੀ। ਤੇ ਗੱਲ ਕਰਾਂਗੇ ਆਪਾਂ ਸਕੂਟਰੀ ਵਾਲੀ ਬੈਟਰੀ ਦੀ। ਮਾਲਕ ਨੇ sale ਕਰਨੀ ਹੈ, ਲਾਸਟ ਦੋ ਹਜ਼ਾਰ ਤੇਈ ਦੇ ਵਿੱਚ ਆਈ ਇਹ, ਦਸੰਬਰ ਮਹੀਨੇ 'ਚ ਮਾਲਕ ਨੇ ਲੈਤੀ ਸੀਗੀ ਤੇ ਮਾਲਕ ਨੇ ਬਹੁਤ ਘੱਟ ਚਲਾਈ ਹੋਈ ਹੈ। ਮਾਲਕ ਆਪ ਤਾਂ ਬਾਹਰ ਰਹਿੰਦੇ ਨੇ ਸੀ ਤੇ ਉਹਨਾਂ ਨੇ ਵੇਚਣੀ ਹੈ। ਅਠਾਈ ਹਜ਼ਾਰ ਰੁਪਈਆ ਇਸ ਸਕੂਟੀ ਦੀ ਡਿਮਾਂਡ ਪਹੁੰਚੀ ਆਪਣੇ ਕੋਲੇ। ਅਠਾਈ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੇ ਦੱਸਿਆ ਹੈਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਕਹਿੰਦੇ ਨੇ ਇੱਕ ਵਾਰੀ ਪਹਿਲਾਂ ਸਕੂਟੀ ਨੂੰ ਜਾ ਕੇ ਦੇਖੋ ਤੇ ਜਦੋਂ ਸਾਰਾ ਕੁਝ ਪਤਾ ਲੱਗ ਗਿਆ, ਸਟਾਰਟ ਕਰਕੇ ਦੇਖ ਲਈ, ਤੋਰ ਕੇ ਦੇਖ ਲਈ, ਜਦੋਂ ਪਸੰਦ ਆ ਗਈ ਉਹ ਤੋਂ ਬਾਅਦ ਰੇਟ ਕੀਤਾ ਜਾਊਗਾ। ਬਾਕੀ ਦੇਖਣ ਦਿਖਾਉਣ ਨੂੰ ਇਹਨਾਂ 'ਚ ਕੁਝ ਹੁੰਦਾ ਤਾਂ ਹੈ ਨਹੀਂ ਜੀ। ਬਾਡੀ ਵਧੀਆ ਹੋਣੀ ਚਾਹੀਦੀ ਹੈ ਤੇ ਬੈਟਰੀ ਵਧੀਆ ਹੋਣੀ ਚਾਹੀਦੀ ਹੈ। ਬਾਕੀ ਟਾਇਰ ਟੂਰ ਤਾਂ ਵਧੀਆ ਹੀ ਹੁੰਦੇ ਆ, ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਬੈਟਰੀ ਵਧੀਆ ਹੋਵੇ ਤਾਂ ਸਾਰਾ ਕੁਝ ਹੀ ਵਧੀਆ। ਤੇ ਮਾਲਕ ਨੇ ਕਿਹਾ ਬੈਟਰੀ ਬਹੁਤ ਵਧੀਆ ਪਈ ਹੈ ਤੇ ਐਵਰੇਜ ਵੀ ਵਧੀਆ ਦਿੰਦੀ ਆ ਬੈਟਰੀ ਹਲੇ। ਤੁਸੀਂ ਜਾ ਕੇ ਦੇਖੋਗੇ, ਸਕੂਟਰੀ ਦੇਖੋਗੇ, ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਜਾਊਗਾ। ਬਾਕੀ ਤੁਸੀਂ ਗੱਲਬਾਤ ਕਰਨੀ ਹੈ ਮਾਲਕ ਨਾਲ ਆਪ ਕਰ ਲਿਓ ਜੀ। ਨੰਬਰ ਸਕਰੀਨ ਤੇ ਆਪਾਂ ਦੇ ਹੀ ਰੱਖਿਆ ਸੀ, WhatsApp ਤੇ ਗੱਲਬਾਤ ਤੁਹਾਡੀ ਹੋ ਜੂਗੀ। ਗੱਲ ਕਰਾਂਗੇ ਹੁਣ alto ਗੱਡੀ ਦੀ, ਜਿਹੜੀ ਜਮਾ ਸਸਤੀ ਆਪਾਂ alto ਲੈ ਕੇ ਪਹੁੰਚੇ ਹਾਂ। ਕੁੱਲ ਬਵੰਜਾ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਦੱਸੀ ਹੈ ਜੀ। ਬਵੰਜਾ ਹਜ਼ਾਰ ਦੇ ਵਿੱਚ ਕੀ ਆਉਂਦਾ ਜੀ? ਅੱਜ ਕੱਲ੍ਹ ਗੱਡੀ alto ਮਿਲ ਰਹੀ ਹੈ, ਕੰਡੀਸ਼ਨ ਵੀ ਪੂਰੀ ਵਧੀਆ, ਸਿਲਵਰ ਰੰਗ ਹੈਗਾ, ਇੰਜਣ ਉਂਜਣ ਪੂਰਾ ਵਧੀਆ ਪਿਆ ਹੈਗਾ ਤੇ ਮਾਲਕ ਨੇ ਇਕੱਲੀ ਇਕੱਲੀ ਚੀਜ਼ ਦੱਸੀ ਹੋਈ ਹੈ ਜੀ। ਮਾਲਕ ਕਹਿੰਦੇ ਨੇ ਟਾਇਰ ਵੀ ਪੂਰੇ ਵਧੀਆ ਪਏ ਨੇ ਤੇ ਰਾਮਪੁਰਾ ਫੂਲ ਮਾਲਕ ਦਾ ਏਰੀਆ ਗਾ ਤੇ ਬੈਟਰੀ ਤਾਂ ਬਿਲਕੁਲ ਨਵੀਂ ਹੈ ਜੀ। ਮਿਊਜ਼ਿਕ ਸਿਸਟਮ ਪੂਰਾ ਵਧੀਆ ਸੀ। ਬਾਕੀ ਰਾਮਪੁਰਾ ਫੂਲ ਮਾਲਕ ਦਾ ਏਰੀਆ, ਕੋਈ ਜਾ ਕੇ ਦੇਖਣਾ ਚਾਹੁੰਦਾ ਜਾ ਕੇ ਦੇਖ ਵੀ ਸਕਦੇ ਹੋ, ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਵੀ ਦੇਖ ਸਕਦੇ ਹੋ। ਸਾਰੀ ਗੱਡੀ ਪੂਰੀ ਵਧੀਆ ਮਿਲੂਗੀ। ਨੰਬਰ ਬਾਈ ਦਾ ਸਕਰੀਨ ਤੇ, ਜਿਨ੍ਹਾਂ ਦੀ ਗੱਡੀ ਹੈ ਕਰੋ ਜੀ ਗੱਲਬਾਤ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਐਡ ਤੁਸੀਂ ਕਰਵਾਉਣੀ ਹੈ ਜੀ ਕੋਈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਝ ਵੀ ਹੈ ਤੁਹਾਡੇ ਕੋਲੇ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ, ਫ੍ਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ।